ਦੇਸ਼ ਦੇ ਵਿੱਚ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਮਨਾਇਆ ਜਾਂਦਾ। ਦੀਵਾਲੀ ਦੇ ਮੌਕੇ ਦੇ ਉੱਤੇ ਜੇਕਰ ਸੰਗਰੂਰ ਜ਼ਿਲ੍ਹਾ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਲਗਾਤਾਰ ਜਗ੍ਹਾ ਜਗ੍ਹਾ ਦੇ ਉੱਤੇ ਜਿੱਥੇ ਨਾਕੇਬੰਦੀ ਕੀਤੀ ਜਾ ਰਹੀ ਹੈ, ਉੱਥੇ ਹੀ ਚੈਕਿੰਗ ਵੀ ਕੀਤੀ ਜਾ ਰਹੀ ਹੈ। ਅੱਜ ਰੇਲਵੇ ਸਟੇਸ਼ਨ ਸੰਗਰੂਰ ਦੀ ਡੀਐਸਪੀ ਆਰ ਸੁਖਦੇਵ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ ਬਣਾ ਕੇ ਰੇਲ ਦੇ ਵਿੱਚੋਂ ਉਤਰੇ ਯਾਤਰੀ ਅਤੇ ਰੇਲ ਦੇ ਵਿੱਚ ਚੜ੍ਹ ਕੇ ਯਾਤਰੀਆਂ ਦੀ ਚੈਕਿੰਗ ਕੀਤੀ ਗਈ। ਉੱਥੇ ਹੀ ਮਾਨਯੋਗ ਡੀਐਸਪੀ ਸੁਖਦੇਵ ਸਿੰਘ ਨੇ ਕਿਹਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਜੋ ਚੈਕਿੰਗ ਆ ਜਾਂ ਫਿਰ ਨਾਕੇਬੰਦੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧਾਈ ਜਾਵੇਗੀ। ਕੀ ਕਹਿੰਦੇ ਨੇ ਸੁਖਦੇਵ ਸਿੰਘ, ਗੱਲ ਕਰ ਲੈਂਦੇ ਆ।
ਕੀਤੀ ਹੈ, ਕਿਸ ਤਰ੍ਹਾਂ ਚੈਕਿੰਗ ਹੈ ਜੀ, ਕਿਸ ਤਰ੍ਹਾਂ ਹੈ?
ਇਹ ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ ਜੀ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ। ਪਿੱਛੇ ਨਵਰਾਤਰੇ ਸੀਗੇ, ਫਿਰ ਦੁਸਹਿਰਾ, ਹੁਣ ਅੱਗੇ ਦੀਵਾਲੀ ਦੀ ਆਮਦ ਹੈ ਤੇ 2 ਦਿਨ ਪਹਿਲਾਂ ਆਪਾਂ ਸ਼੍ਰੀ ਵਾਲਮੀਕੀ ਜੀ ਭਗਵਾਨ ਦਾ ਜਨਮ ਦਿਹਾੜਾ ਮਨਾ ਕੇ ਹਟੇ ਤੇ ਫੈਸਟੀਵਲ ਸੀਜ਼ਨ ਦੇ ਚਲਦੇ ਅਸੀਂ ਸਪੈਸ਼ਲ ਡਰਾਈਵ ਚਲਾਉਂਦੇ ਰਹਿੰਦੇ ਹਾਂ ਚੈਕਿੰਗ ਦੀ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਅੱਜ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ। ਅਸੀਂ ਦੋ ਥਾਣਿਆਂ ਦੀ ਟੀਮ, ਪੀਸੀਆਰ ਦੀਆਂ ਟੀਮਾਂ ਸਾਰੀਆਂ ਲਗਾ ਕੇ ਸਪੈਸ਼ਲ ਚੈਕਿੰਗ ਕਰ ਰਹੇ ਹਾਂ, ਤਾਂ ਉਹ ਜਿਹੜੇ ਕੋਈ ਬਾਹਰੋਂ ਆ ਰਹੇ ਨੇ ਵਿਅਕਤੀ, ਕਿ ਉਹਨਾਂ 'ਚ ਕੋਈ ਸ਼ੱਕੀ ਜਾਂ ਕ੍ਰਿਮੀਨਲ ਬੰਦਾ ਨਾ ਹੋਵੇ। ਅਸੀਂ ਆਪਣੀਆਂ ਐਪਸ ਦੇ ਰਾਹੀਂ ਚੈਕਿੰਗ ਕਰ ਰਹੇ ਹਾਂ, ਉਹਨਾਂ ਦੀ ਫਿਜ਼ੀਕਲ ਚੈਕਿੰਗ ਕਰ ਰਹੇ ਹਾਂ, ਉਹਨਾਂ ਦੇ ਲਗੇਜ ਦੀ ਚੈਕਿੰਗ ਕਰ ਰਹੇ ਹਾਂ। ਇਸ ਦੇ ਨਾਲ ਨਾਲ ਪਿਛਲੇ ਹਫਤੇ 'ਚ ਅਸੀਂ ਡਰੱਗ ਫਰੰਟ ਤੇ ਵੀ ਆਪਣੀ ਜਿਹੜੀ ਕਾਰਵਾਈ ਲਗਾਤਾਰ ਜਾਰੀ ਰੱਖੀ ਹੋਈ ਹੈ। ਉਹਦੇ 'ਚ ਅਸੀਂ ਦੋ ਮੁਕੱਦਮੇ ਦਰਜ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਲਾਵਾ 16 ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜਿਆ। ਤਾਂ ਇਸ ਦੇ ਨਾਲ ਨਾਲ ਜਿਹੜੇ ਡਰੱਗ ਵਿਕਟਿਮਸ ਨੇ, ਉਹਨਾਂ ਦੀ ਰੀਹੈਬਿਲਿਟੇਸ਼ਨ ਤੇ ਅਸੀਂ ਫੋਕਸ ਕੀਤਾ ਹੋਇਆ। ਅੱਠ ਜਿਹੜੇ ਵਿਕਟਿਮ ਨੇ, ਉਹਨਾਂ ਦੀ ਅਸੀਂ ਦਵਾਈ ਚਾਲੂ ਕਰਾਈ ਹੈ ਅਤੇ ਇੱਕ ਡਰੱਗ ਐਡਿਕਟ ਨੂੰ ਅਸੀਂ ਨਸ਼ਾ ਕੇਂਦਰ 'ਚ ਜਮ੍ਹਾਂ ਕਰਵਾਇਆ ਤੇ ਉੱਥੇ ਉਹਨਾਂ ਦੀ ਰੀਹੈਬਿਲਿਟੇਸ਼ਨ ਸ਼ੁਰੂ ਕਰਵਾ ਦਿੱਤੀ ਹੈ।
ਹੁਣ ਟ੍ਰੇਨ ਦੇ ਵਿੱਚ ਜਿਹੜੇ ਸਵਾਰੀ ਉਤਰਨਗੇ, ਉਹਨਾਂ ਦੀ ਚੈਕਿੰਗ ਹੋਏਗੀ?
ਬਿਲਕੁਲ, ਉਹਨਾਂ ਦੀ ਚੈਕਿੰਗ ਹੋਏਗੀ।
ਠੀਕ ਹੈ ਜੀ।
ਹਾਂਜੀ, thank you ਜੀ।